ਅੱਜ ਆਪਾਂ ਬਣਾਈ ਜੀ ਅੰਬ ਤੇ ਨਾਰੀਅਲ ਤੋਂ ਬਹੁਤ ਹੀ ਵਧੀਆ ਮਠਿਆਈ, ਜਿਹੜੀ ਨਾ ਤੁਸੀਂ ਕਦੇ ਦੇਖੀ ਹੋਊਗੀ ਤੇ ਨਾ ਕਦੀ ਖਾਧੀ ਹੋਊਗੀ। ਬਹੁਤ ਹੀ ਟੇਸਟੀ ਮਠਿਆਈ ਬਣਦੀ ਆ ਤੇ ਆਜੋ ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ ਕਿਵੇਂ ਬਣਦੀ ਆ।
ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਬਣਾਵਾਂਗੇ ਇੱਕ ਆਪਾਂ ਮਠਿਆਈ, ਬਹੁਤ ਹੀ ਵਧੀਆ ਬਣਦੀ ਆ। ਉਹਦੇ ਵਾਸਤੇ ਆਪਾਂ ਲੈ ਜੀ ਇਹ ਇੱਕ ਨਾਰੀਅਲ ਤੇ ਇੱਕ ਚਾਰ ਪੱਕੇ ਹੋਏ ਅੰਬ। ਹਾਂਜੀ, ਆਪਾਂ ਅੱਜ ਅੰਬ ਤੋਂ ਮਠਿਆਈ ਤਿਆਰ ਕਰਾਂਗੇ, ਕਿਉਂਕਿ ਇਸ ਤਰ੍ਹਾਂ ਤੁਹਾਨੂੰ ਪਤਾ ਵੀ ਅੰਬ ਦਾ ਸੀਜ਼ਨ ਚੱਲਣ ਦਿਆ ਤੇ ਆਪਾਂ ਹੁਣ ਅੰਬ ਦਾ ਸੀਜ਼ਨ ਤਕਰੀਬਨ ਜਾਣ ਹੀ ਵਾਲਾ, ਤੇ ਆਪਾਂ ਸੋਚਿਆ ਵੀ ਆਪਾਂ ਇਸ ਤੋਂ ਇੱਕ ਮਠਿਆਈ ਤਿਆਰ ਕਰੀਏ ਤੇ ਉਹਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ। ਪਹਿਲਾਂ ਆਪਾਂ ਨਾਰੀਅਲ ਨੂੰ ਤੋੜ ਕੇ ਇਹਦੇ ਵਿੱਚੋਂ ਆਪਾਂ ਦੀ ਗਿਰੀ ਕੱਢ ਲੈਂਦੇ ਹਾਂ। ਫਰੈਸ਼ ਨਾਰੀਅਲ ਬਿਲਕੁਲ, ਤੇ ਆਪਾਂ ਨੂੰ ਇਦਾਂ ਦਾ ਨਾਰੀਅਲ ਚਾਹੀਦਾ, ਸੁੱਕਾ ਨਾਰੀਅਲ ਨਹੀਂ ਚਾਹੀਦਾ। ਗਿਰੀ ਆਪਾਂ ਕੱਢ ਲਈ ਸਾਰੀ ਇਹਦੀ, ਬਹੁਤ ਹੀ ਫਰੈਸ਼ ਗਿਰੀ ਆ। ਇਹਦੀ ਹੁਣ ਆਪਾਂ ਜਿਹੜੀ ਸਕਿਨ ਜੀ ਇਹਦੀ ਨਾ, ਇਹ ਲਾਹ ਲੈਣੀ ਉੱਤੋਂ। ਆਪਾਂ ਨੂੰ ਸਾਫ਼ ਗਿਰੀ ਚਾਹੀਦੀ ਆ, ਜਿਹੜੀ ਵਾਈਟ ਵਾਈਟ ਪਾ ਦੇਣਾ ਚਿੱਟਾ ਹਿੱਸਾ, ਉਹ ਆਪਾਂ ਨੂੰ ਚਾਹੀਦਾ, ਤੇ ਆਪਾਂ ਇਹਦੀ ਆ ਸਾਰੀ ਲਾਹ ਲੈਣੀ। ਗਿਰੀਆਂ ਆਪਣੀਆਂ ਛਿੱਲੀਆਂ ਗਈਆਂ, ਸਾਫ਼ ਹੋ ਗਈਆਂ, ਤੇ ਹੁਣ ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਹੁਣ ਆਪਾਂ ਇਹਨਾਂ ਅੰਬਾਂ ਨੂੰ ਛਿੱਲ ਕੇ ਕੱਟ ਲੈਂਦੇ ਆ। ਜੇ ਤੁਹਾਨੂੰ ਦੂਸਰੇ ਅੰਬ ਮਿਲਦੇ ਆ ਵੱਡਾ, ਤੇ ਉਹ ਤੁਸੀਂ ਉਹ ਲੈ ਕੇ ਬਣਾ ਸਕਦੇ ਜੇ, ਸਾਨੂੰ ਨਹੀਂ ਮਿਲੇ ਤੇ ਇਹੀ ਬਹੁਤ ਵਧੀਆ ਅੰਬ ਆ, ਮਤਲਬ ਪੱਕੇ ਪਏ। ਉਹ ਤੇ ਕਾਫੀ ਟਾਈਮ ਦੇ ਨਾ ਮਾਰਕੀਟ ਚੋਂ ਗਾਇਬ ਹੋ ਗਏ, ਕਿਉਂਕਿ ਬੰਦ ਹੋ ਗਏ। ਮੁੜ ਕੇ ਚੂਪਣ ਵਾਲੇ ਅੰਬ ਆ ਗਏ, ਜਿਨ੍ਹਾਂ ਨੂੰ ਦੁਸ਼ਹਿਰੀ ਅੰਬ ਕਹਿੰਦੇ ਆ। ਤੇ ਹੁਣ ਇਹ ਤਕਰੀਬਨ ਇਹ ਵੀ ਮਾਰਕੀਟ 'ਚੋਂ ਜਾਣ ਵਾਲੇ, ਕਿਉਂਕਿ ਅੰਬ ਦਾ ਸੀਜ਼ਨ ਹੁਣ ਤਕਰੀਬਨ ਕਾਫੀ ਟਾਈਮ ਦਾ ਆਇਆ ਸੀ, ਹੁਣ ਜਾਣ ਵਾਲਾ। ਤੇ ਆਪਾਂ ਸੋਚਿਆ ਵੀ ਜਾਣ ਤੋਂ ਪਹਿਲਾਂ ਪਹਿਲਾਂ ਇੱਥੋਂ ਇੱਕ ਮਠਿਆਈ ਤਿਆਰ ਕੀਤੀ ਜਾਵੇ, ਜੋ ਬਹੁਤ ਹੀ ਸਵਾਦ ਬਣਦੀ ਹੈ ਤੇ ਜੋ ਬਾਜ਼ਾਰ ਵਿੱਚ ਕਿਤੇ ਵੀ ਨਹੀਂ ਮਿਲਦੀ। ਤੁਸੀਂ ਕਿਤੇ ਵੀ ਅੰਬ ਦੀ ਮਠਿਆਈ ਨਹੀਂ ਖਾਧੀ ਹੋਣੀ, ਪਰ ਤੁਸੀਂ ਬਣਾ ਕੇ ਖਾ ਕੇ ਦੇਖਿਓ, ਬਹੁਤ ਹੀ ਸਵਾਦ ਬਣਦੀ ਹੈ। ਚੰਗੇ ਪੱਕੇ ਅੰਬ ਆ, ਤੁਸੀਂ ਜਦੋਂ ਟਰਾਈ ਕਰਨੀ ਹੈ ਪੱਕੇ ਅੰਬ ਹੀ ਲੈਣੇ ਆ ਤੇ ਬਹੁਤ ਹੀ ਸਵਾਦ ਤੁਹਾਡੀ ਮਠਿਆਈ ਬਣੂਗੀ, ਲਾਜਵਾਬ, ਜਿਹਦਾ ਕੋਈ ਜਵਾਬ ਨਹੀਂ, ਉਸ ਤਰੀਕੇ ਦੀ ਮਠਿਆਈ ਬਣੂਗੀ। ਤੇ ਜਿਹਨੂੰ ਤੁਸੀਂ ਬਣਾ ਕੇ ਦਓਗੇ ਤੇ ਉਹ ਪਛਾਣ ਨਹੀਂ ਸਕਦਾ ਵੀ ਕਿਹਨੇ ਮਠਿਆਈ ਕਿਵੇਂ ਤਿਆਰ ਕੀਤੀ ਹੈ।
ਅੰਬ ਆਪਣੇ ਛਿੱਲੇ ਗਏ ਆ, ਇਹਨਾਂ ਨੂੰ ਆਪਾਂ ਨੂੰ ਕੱਟ ਲਾਂਗੇ। ਇਹਦੇ ਜਿਹੜਾ ਪਲਪ ਜਿਆਦਾ ਸਾਰਾ ਆਪਾਂ ਲਾਹ ਲੈਣਾ ਇਹਦੇ ਤੋਂ। ਚੰਗਾ ਵਧੀਆ ਪਲਪ ਨਿਕਲਿਆ, ਥੋੜੀ ਜਿਹੀ ਗਿੜਕ ਨਿਕਲੀ ਆ। ਤੇ ਦੋਵੇਂ ਚੀਜ਼ਾਂ ਆਪਾਂ ਹੁਣ ਕੱਟ ਲਈਆਂ ਤੇ ਇਹਨਾਂ ਨੂੰ ਆਪਾਂ ਵਾਰੀ-ਵਾਰੀ ਹੁਣ ਗ੍ਰਾਈਂਡ ਕਰਾਂਗੇ। ਸਭ ਤੋਂ ਪਹਿਲਾਂ ਗ੍ਰਾਈਂਡ ਕਰਾਂਗੇ ਆਪਾਂ ਇਹ ਨਾਰੀਅਲ। ਮਿਕਸੀ ਦੇ ਜੱਗ 'ਚ ਇਹ ਸਾਰਾ ਨਾਰੀਅਲ ਪਾ ਕੇ, ਤਾਜ਼ਾ ਨਾਰੀਅਲ ਆ, ਇਹਦੇ ਵਿੱਚ ਪਾਣੀ ਪਾਉਣ ਦੀ ਕੋਈ ਲੋੜ ਨਹੀਂ। ਇਸੇ ਤਰ੍ਹਾਂ ਇਹਨੂੰ ਆਪਾਂ ਕਰਦਾ ਗ੍ਰਾਈਂਡ। ਦੇਖੋ ਕਿੰਨਾ ਵਧੀਆ ਬਣਿਆ ਫਰੈਸ਼ ਨਾਰੀਅਲ, ਕੋਕੋ ਕੋਕੋ ਨਾਰੀਅਲ, ਇਹਦੇ ਕੋਕੋ ਪਾਊਡਰ ਉਸ ਤਰੀਕੇ ਦਾ। ਵੇਖੋ ਕਿੰਨਾ ਵਧੀਆ ਬਣਿਆ, ਪਰ ਹੈ ਪੂਰਾ ਜੂਸੀ ਆ। ਆਪਾਂ ਨੂੰ ਇਸੇ ਤਰੀਕੇ ਦਾ ਚਾਹੀਦਾ। ਗੈਸ ਤੇ ਆਪਾਂ ਰੱਖ ਲਾਂਗੇ ਕੜਾਈ ਤੇ ਗੈਸ ਆਪਾਂ ਬਾਲ ਲਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਦੋ ਚਮਚ ਦੇਸੀ ਘਿਓ ਦੇ। ਬਸ ਇੰਨਾ ਕੁ ਪਾਉਣਾ। ਘਿਓ ਅਸੀਂ ਮੈਲਟ ਕਰਕੇ ਪਾਇਆ ਕਿਉਂਕਿ ਘਿਓ ਅਸੀਂ ਫਰਿੱਜ 'ਚ ਰੱਖਿਆ ਸੀ, ਉਹ ਜੰਮ ਗਿਆ ਸੀ। ਪਾ ਦਾਂਗੇ ਆਪਾਂ ਇਹ ਪੀਸਿਆ ਹੋਇਆ ਨਾਰੀਅਲ। ਇੱਧਰ ਆਪਣਾ ਇਹ ਰੋਸਟ ਜਿਹਾ ਹੁੰਦਿਆ ਨਾਰੀਅਲ ਆਪਣਾ ਘੱਟ ਗੈਸ ਤੇ, ਇੱਧਰ ਆਪਾਂ ਨਾਲ ਨਾਲ ਇਹਦੀ ਆਪਾਂ ਪਿਊਰੀ ਬਣਾ ਲੈਂਦੇ ਹਾਂ ਇਸੇ ਆਪਾਂ ਜੱਗ 'ਚ। ਇਹਦੇ ਵਿੱਚ ਪਾਵਾਂਗੇ ਆਪਾਂ ਦੋ ਚਮਚ ਖੰਡ ਦੇ। ਇਹਨੂੰ ਆਪਾਂ ਹੁਣ ਗ੍ਰਾਈਂਡ ਕਰ ਲੈਂਦੇ ਹਾਂ। ਤੇ ਇਹ ਆਪਣੀ ਦੇਖੋ ਕਿੰਨੀ ਵਧੀਆ ਪਿਊਰੀ ਬਣ ਕੇ ਤਿਆਰ ਹੋਈ ਆ। ਇਹਨੂੰ ਆਪਾਂ ਜੱਗ ਨੂੰ ਲਾਹ ਦਿੰਦੇ ਆ। ਇਹਨੂੰ ਆਪਾਂ ਥੋੜਾ ਜਿਹਾ ਰੋਸਟ ਜਿਹਾ ਕਰਨਾ, ਜ਼ਿਆਦਾ ਨਹੀਂ ਪਕਾਉਣਾ। ਨਾਰੀਅਲ ਆਪਾਂ ਭੁੰਨ ਲਿਆ ਜਿੰਨਾ ਭੁੰਨਣਾ ਸੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਅੰਬ ਦੀ ਜਿਹੜੀ ਪਿਊਰੀ, ਅੰਬ ਦਾ ਜਿਹੜਾ ਮਿਕਸਰ ਚ ਆਪਾਂ ਬਣਾਇਆ, ਉਹ ਇਹਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਲਾ ਦਾਂਗੇ ਆਪਾਂ ਇਹ ਅੰਬ। ਬਹੁਤ ਵਧੀਆ ਸਮੈਲ ਆਈ ਅੰਬ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਹੁਣ, ਜਦੋਂ ਤੱਕ ਇਹ ਕੜਾਈ ਨੂੰ ਛੱਡਦਾ ਨਹੀਂ ਹੈ।
ਆਪਣੇ ਬੈਟਰ ਨੂੰ ਪੱਕਦੇ ਹੋਏ ਪੰਜ ਮਿੰਟ ਹੋ ਗਏ ਪੂਰੇ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਦੋ ਚਮਚ ਸੁੱਕੇ ਦੁੱਧ ਦੇ। ਇੱਕ ਚਮਚ ਪਾਤਾ ਆਪਾਂ, ਇੱਕ ਚਮਚ ਹੋਰ ਪਾ ਦਾਂਗੇ ਆਪਾਂ ਤਾਂ ਵੀ ਢਿੱਲ ਜੀ ਨਾ ਵੱਜੇ। ਜੇ ਤੁਸੀਂ ਨਹੀਂ ਤੁਹਾਡੇ ਕੋਲ ਹੈਗਾ, ਤੁਸੀਂ ਨਾ ਪਾਓ। ਮਤਲਬ ਇਹਦੇ ਪਾਉਣ ਦਾ ਕਾਰਨ ਇੱਕੋ ਹੀ ਆ ਵੀ ਇਹ ਮਠਿਆਈ ਦੇ ਵਿੱਚ ਸਿਰਫ ਇੱਕ ਖੋਏ ਦਾ ਟੇਸਟ ਆਉਂਦਾ ਵਾ ਇਹਦੇ ਪਾਉਣ ਦੇ ਨਾਲ। ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਉੱਦਾਂ ਵੀ ਤੁਸੀਂ ਬਣਾ ਸਕਦੇ ਜੇ, ਉੱਦਾਂ ਵੀ ਬਹੁਤ ਵਧੀਆ ਬਣਦੀ ਮਠਿਆਈ। ਬੈਟਰ ਨੂੰ ਭੁੰਨਦਿਆਂ ਆਪਣਾ ਤਕਰੀਬਨ ਦਸ ਮਿੰਟ ਹੋ ਗਏ ਆ। ਹੁਣ ਆਹ ਵੇਖੋ, ਇਕੱਠਾ ਜਿਹਾ ਹੋਣ ਲੱਗ ਪਿਆ, ਕੜਾਹੀ ਛੱਡਣ ਲੱਗ ਪਿਆ ਵਾ ਤੇ ਹੁਣ ਇਹਨੂੰ ਆਪਾਂ ਬੰਦ ਕਰ ਦਾਂਗੇ। ਆਹ ਵੇਖੋ, ਕੜਾਹੀ ਨਾਲ ਬਿਲਕੁਲ ਨਹੀਂ ਚਿਪਕਦਾ ਥੱਲੇ, ਕੜਾਹੀ ਛੱਡਣ ਲੱਗ ਪਿਆ। ਇਸ ਟਾਈਮ ਤੇ ਇਹਨੂੰ ਆਪਾਂ ਬੰਦ ਕਰ ਦਾਂਗੇ। ਕੜਾਹੀ ਆਪਾਂ ਥੱਲੇ ਲਾਹ ਲਾਂਗੇ ਤੇ ਇਹਨੂੰ ਬੈਟਰ ਨੂੰ ਆਪਾਂ ਠੰਡਾ ਕਰ ਲਾਂਗੇ। ਬੈਟਰ ਆਪਣਾ ਬਿਲਕੁਲ ਠੰਡਾ ਹੋ ਗਿਆ, ਹੱਥ ਲੱਗਣ ਜੋਗਾ। ਹੁਣ ਆਪਾਂ ਤੁਸੀਂ ਇਸ ਟਾਈਮ ਤੇ ਕੋਈ ਮਰਜ਼ੀ ਸ਼ੇਪ ਦੇ ਸਕਦੇ ਜੀ। ਇਹ ਤੁਸੀਂ ਬਰਫੀ ਜਮਾਉਣੀ ਆ, ਤੁਸੀਂ ਕਿਸੇ ਟਰੇ 'ਚ ਸੈੱਟ ਕਰਕੇ ਅੱਧਾ ਚਾਰ ਕੁ ਘੰਟੇ ਇਹਨੂੰ ਸੈੱਟ ਕਰਕੇ ਰੱਖ ਸਕਦੇ ਜੀ, ਬਰਫੀ ਜੰਮ ਜੂਗੀ। ਆਪਾਂ ਅੱਜ ਬਣਾਵਾਂਗੇ ਲੱਡੂ। ਆਪਾਂ ਥੋੜ੍ਹਾ ਜਿਹਾ ਬੈਟਰ ਚੱਕਾਂਗੇ ਇੱਥੋਂ। ਦੇਖੋ ਕਿੰਨੇ ਵਧੀਆ ਬੈਟਰ ਲੱਡੂ ਤਿਆਰ ਹੋਇਆ। ਤੇ ਇਹਨੂੰ ਹੁਣ ਆਪਾਂ ਸੁੱਕਾ ਨਾਰੀਅਲ ਲਿਆ, ਇਹਦੇ ਵਿੱਚ ਰੱਖ ਦਾਂਗੇ ਤਾਂ ਜੋ ਆਪਸ ਵਿੱਚ ਚਿਪਕਣ ਨਾ ਇਹ। ਕੋਈ ਵੇਖ ਕੇ ਦੱਸ ਨਹੀਂ ਸਕਦਾ ਵੀ ਕਾਹਦੇ ਲੱਡੂ ਬਣਾਏ ਆ। ਇਸੇ ਤਰੀਕੇ ਨਾਲ ਆਪਾਂ ਅਗਲਾ ਲੱਡੂ ਵੀ ਬਣਾਵਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੀ ਟਰੇ ਭਰ ਲੈਂਦੇ ਆ। ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦੇ ਆ। ਤੁਸੀਂ ਟਰਾਈ ਜ਼ਰੂਰ ਕਰਿਓ, ਇੱਕ ਨਵੀਂ ਡਿਸ਼ ਆ। ਆਪਣੇ ਘਰ ਵਿੱਚ ਆਪਣੇ ਘਰਦਿਆਂ ਨੂੰ ਬਣਾ ਕੇ ਖਵਾਇਓ ਤੇ ਸਾਰੇ ਤੁਹਾਡੇ ਤੋਂ ਖੁਸ਼ ਹੋਣਗੇ। ਤੇ ਸਵਾਦ ਲਾਜਵਾਬ, ਸਵਾਦ ਤੇ ਬਹੁਤ ਜ਼ਿਆਦਾ ਹੀ ਹੈ। ਇਹ 'ਚ ਕੋਈ ਆਪਾਂ ਕਲਰ ਨਹੀਂ ਪਾਇਆ ਜਿਹੜਾ ਤੁਹਾਡੀ ਸਿਹਤ ਨੂੰ ਨੁਕਸਾਨ ਕਰੇ। ਇਹਦਾ ਨੈਚੁਰਲੀ ਕਲਰ ਆ, ਸਿਰਫ ਅੰਬਾਂ ਦਾ ਕਲਰ ਪਾਇਆ, ਕੋਈ ਆਪਾਂ ਦੂਸਰਾ ਕਲਰ ਨਹੀਂ ਪਾਇਆ ਜਿਹੜਾ ਆਮ ਮਠਿਆਈਆਂ 'ਚ ਪਾਉਂਦੇ ਆ, ਜੋ ਜਿਹੜੀਆਂ ਆਪਾਂ ਬਾਜ਼ਾਰ 'ਚੋਂ ਮਠਿਆਈਆਂ ਲਿਆਉਂਦੇ ਆ।
ਲਓ ਜੀ, ਆਪਣੇ ਅੰਬ ਤੋਂ ਅੱਗੇ ਲੱਡੂ ਤਿਆਰ ਆ। ਇਹਨਾਂ ਨੂੰ ਥੋੜਾ ਜਿਹਾ ਗਾਰਨਿਸ਼ ਕਰ ਲਾਂਗੇ, ਉੱਤੇ ਆਪਾਂ ਡਰਾਈ ਫਰੂਟ ਲਾ ਦਾਂਗੇ, ਪਿਸਤਾ ਨਾਲ ਬਦਾਮ, ਹੋਰ ਸੋਹਣੇ ਲੱਗਣਗੇ। ਸੇਮ ਬਾਜ਼ਾਰ ਵਰਗੀ ਲੁੱਕ ਆਊਗੀ। ਇਹ ਤੇ ਲਾ ਕੇ ਆਪਾਂ ਘਰਦਿਆਂ ਨੂੰ ਖਵਾਉਂਦੇ ਆ ਅੱਜ ਘਰ ਦੇ ਬਣੇ ਲੱਡੂ। ਤੇ ਲਓ ਜੀ, ਫਾਈਨਲੀ ਆਪਣੇ ਲੱਡੂ ਬਣ ਕੇ ਹੋ ਗਏ ਤਿਆਰ, ਤੋਂ ਆਪਾਂ ਗਾਰਨਿਸ਼ ਕਰ ਲਏ ਆ। ਜੇ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਇੱਕ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।